ਆਪਾਂ ਗੁਰਮੁਖ ਪਰਿਵਾਰਾਂ ਵਾਲੇ ਬੈਠੇ ਆ। ਜਦੋਂ ਜਦੋਂ ਇੱਕ ਨੂੰਹ ਆਪਣੀ ਸੱਸ ਮੂਹਰੇ ਬੋਲਦੀ ਹੈ ਨਾ, ਮੈਨੂੰ ਮਾਫ ਕਰੋ ਮੈਂ ਕਹਿ ਰਿਹਾ ਇਹ ਗੱਲ, ਜਦੋਂ ਇੱਕ ਨੂੰਹ ਆਪਣੀ ਸੱਸ ਮੂਹਰੇ ਬੋਲਦੀ ਹੈ ਨਾ ਗੁਰਮੁਖੋ, ਕੱਲੀ ਸੱਸ ਮੂਹਰੇ ਨਹੀਂ ਬੋਲਦੀ ਹੁੰਦੀ, ਉਹ ਆਪਣੀਆਂ ਧੀਆਂ ਨੂੰ ਵੀ ਸਿਖਾ ਰਹੀ ਹੁੰਦੀ ਹੈ ਤੁਸੀਂ ਅੱਗੇ ਕਿਵੇਂ ਬੋਲਣਾ ਹੈ। ਇਹ ਸੱਚ ਹੈ, ਇਹ ਅਸੀਂ ਸਿਖਾ ਰਹੇ ਹੁੰਨੇ ਆਪਣੇ ਬੱਚਿਆਂ ਨੂੰ। ਜੇ ਅਸੀਂ ਅਸੀਂ ਚਾਹੁੰਦੇ ਆ ਨਾ ਵੀ ਸਾਡੇ ਘਰ ਨੂੰਹਾਂ ਸਿਆਣੀਆਂ ਹੋਣ, ਤੇ ਗੁਰਮੁਖੋ ਧੀਆਂ ਸਿਆਣੀਆਂ ਬਣਾਉਣੀਆਂ ਪੈਣਗੀਆਂ। ਜੇ ਧੀਆਂ ਸਿਆਣੀਆਂ ਨਹੀਂ ਤੇ ਨੂੰਹਾਂ ਸਿਆਣੀਆਂ ਕਿੱਥੋਂ ਆਉਣੀਆਂ ਨੇ? ਇਹ ਇਹ ਬਚਨ ਗੁਰੂ ਹਰਗੋਬਿੰਦ ਸਾਹਿਬ ਨੇ ਕਹੇ ਗੁਰਮੁਖੋ। ਨਾਲ ਗੁਰਮੁਖੋ ਮਾਤਾ ਦਮੋਦਰੀ ਖੜੇ ਸੀ। ਮਾਤਾ ਦਮੋਦਰੀ ਨੇ ਘੁੱਟ ਕੇ ਆਪਣੀ ਧੀ ਨੂੰ ਗੁਰਮੁਖੋ ਗਲਵੱਕੜੀ ਚ ਲਿਆ, ਏਦਾਂ ਡੋਲੀ ਚ ਬੈਠੀ ਤੇ ਕੀ ਬਚਨ ਕਹੇ ਮਾਂ ਨੇ ਆਪਣੀ ਬੇਟੀ ਬੀਬੀ ਵੀਰੋ ਨੂੰ? ਸੁਣ ਪੁੱਤਰੀ ਪ੍ਰਾਣਨ ਤੇ ਪਿਆਰੀ, ਹੇ ਪ੍ਰਾਨਾਂ ਤੋਂ ਸਵਾਸਾਂ ਤੋਂ ਪਿਆਰੀਏ ਮੇਰੀਏ ਧੀਏ, ਜਿਸ ਤੇ ਬੈਸ ਕਿਤੇ ਸੁਖਕਾਰੀ, ਮੇਰੇ ਬਚਨ ਸੁਣ ਲਈ, ਉਹ ਬਚਨ ਜਿਨ੍ਹਾਂ ਦੇ ਨਾਲ ਤੂੰ ਸਦਾ ਸੁਖਕਾਰੀ ਸੁੱਖਾਂ ਵਾਲੀ ਬਣੇਗੀ। ਮਾਤਾ ਦਮੋਦਰੀ ਨੇ ਆਪਣੀ ਧੀ ਨੂੰ ਪਹਿਲਾ ਬਚਨ ਹੀ ਇਹ ਕਿਹਾ, ਕੁੱਲ ਕੀ ਬਾਤ। ਕੁੱਲ ਦਾ ਕੀ ਅਰਥ ਹੈ? ਜਿਹੜੇ ਘਰ ਧੀ ਵਿਆਹੀ ਹੈ ਉਸ ਪਰਿਵਾਰ ਦੀ ਬਾਤ ਚਿੱਤ ਮੈਂ ਧਰਨੀ, ਚਿੱਤ ਵਿੱਚ ਧਾਰਨ ਕਰਨੀ ਹੈ। ਇਹ ਨਹੀਂ ਹੈ ਵੀ ਮੇਰੇ ਪੇਕੀ ਤਾਂ ਜੀ ਇਹ ਹੁੰਦਾ ਸੀ ਮੈਂ ਤਾਂ ਇਹੀ ਕਰੂੰਗੀ, ਇਦਾਂ ਨਹੀਂ। ਕੁੱਲ ਕੀ ਬਾਤ ਚਿੱਤ ਮੈਂ ਧਰਨੀ ਹੈ। ਖੋਟੀ ਸੰਗਤ ਨਹੀਂ ਸੋ ਕਰਨੀ, ਧੀਏ ਕਦੇ ਵੀ ਖੋਟਿਆਂ ਦੀ ਸੰਗਤ ਨਹੀਂ ਕਰਨੀ, ਮਾੜੀ ਸੰਗਤ ਨਹੀਂ ਕਰਨੀ। ਪ੍ਰਾਤੈ ਉੱਠ ਕਰ ਮੱਜਨ ਕਰਿਓ। ਪ੍ਰਾਤੈ ਦਾ ਕੀ ਅਰਥ ਹੈ? ਸਵੇਰੇ ਜਲਦੀ ਉੱਠ ਕੇ ਮੱਜਨ ਕਰਨਾ ਹੈ, ਇਸ਼ਨਾਨ ਕਰਨਾ ਹੈ। ਮੁਖ ਬਾਣੀ ਗੁਰਬਾਣੀ ਕੋ ਮੁਖ ਤੇ ਰਹਿਓ, ਤੇ ਮੁਖ ਤੋਂ ਇਸ਼ਨਾਨ ਕਰਕੇ ਬਾਣੀ ਪੜ੍ਹਨੀ ਹੈ, ਗੁਰੂ ਕਾ ਸ਼ਬਦ ਪੜ੍ਹਨਾ ਹੈ। ਗੁਰਮੁਖੋ ਇਹ ਬਚਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੇ ਮਾਤਾ ਦਮੋਦਰੀ ਨੇ ਆਪਣੀ ਧੀ ਬੀਬੀ ਵੀਰੋ ਨੂੰ ਡੋਲੀ 'ਚ ਬੈਠਣ ਸਮੇਂ ਕਹੇ ਗੁਰਮੁਖ।